ਕਿਵੇਂ ਬਚ ਜਾਂਦਾ ਸਰ Punjab, ਦੱਸੋ ਤਾਂ ਸਹੀ। ਅੱਜ ਕਹਿ ਰਹੇ ਨੇ ਜੀ ਕੈਪਟਨ ਅਮਰਿੰਦਰ ਸਿੰਘ ਜੀ ਪਾਣੀਆਂ ਦੇ ਰਾਖੇ ਨੇ। ਹੱਥ 'ਚ ਫੜ ਕੇ ਗੈਂਤੀਆਂ, ਤੁਸੀਂ ਫੜ ਕੇ ਹੱਥ ਦੇ ਵਿੱਚ ਚਾਂਦੀ ਦੀਆਂ ਕਹੀਆਂ, ਐ ਪਿੱਛੋਂ ਐ ਲਿਆਏ ਭਗਾ ਕੇ, ਕਹਿੰਦੇ ਮਾਰੋ ਟੱਕ ਜ਼ੋਰ ਦੀ, ਕੱਢ ਦਿਓ ਇੱਕ ਚੀਰ ਕੇ ਇੱਕ ਹੋਰ ਲਾਈਨ। ਤੇ ਅੱਜ ਕਹਿੰਦੇ ਨੇ ਅਸੀਂ ਪਾਣੀਆਂ ਦੇ ਰਾਖੇ ਨੇ। ਹੱਦ ਕਰਤੀ, ਦੋਹਰੇ ਫੇਸ, ਐਡੇ ਡਬਲ ਫੇਸ। ਮੈਂ ਤਾਂ ਕਦੇ ਜ਼ਿੰਦਗੀ 'ਚ ਨਹੀਂ ਸੋਚਿਆ ਐਡੇ ਦੋਹਰੇ ਫੇਸ ਵੀ। Punjab 'ਚ ਸਟੇਟਮੈਂਟ ਹੋਰ ਦੇ ਦਿੰਦੇ ਨੇ, ਹਰਿਆਣੇ 'ਚ ਹੋਰ ਦੇ ਦਿੰਦੇ ਨੇ, ਰਾਜਸਥਾਨ 'ਚ ਹੋਰ ਦੇ ਦਿੰਦੇ, ਦਿੱਲੀ 'ਚ ਹੋਰ ਦੇ ਦਿੰਦੇ ਨੇ। ਮੈਨੂੰ ਲੱਗਦਾ ਜੇ ਕਿਤੇ ਉਹ ਕਿਤੇ ਪੁਲਾੜ 'ਚ ਚਲੇ ਜਾਣ, ਚੰਦਰਮਾ ਤੇ ਵੀ ਜਾ ਕੇ ਕੋਈ ਹੋਰ ਸਟੇਟਮੈਂਟ ਦੇ ਦੇਣਗੇ। ਚਲੋ ਖੈਰ ਸਰ, 8 ਅਪ੍ਰੈਲ ਲਾਸਟ ਸਰ, 8 ਅਪ੍ਰੈਲ 1982 ਨੂੰ, 8 ਅਪ੍ਰੈਲ 1982 ਨੂੰ ਸਰ ਕਪੂਰੀ ਦੇ ਵਿਖੇ ਸਰ ਟੱਕ ਲਾਇਆ ਗਿਆ। ਟੱਕ ਟੱਕ 8 ਅਪ੍ਰੈਲ 1982 ਨੂੰ, ਕੋਈ ਭੁੱਲਿਓ ਨਾ ਸਰ। ਅੱਜ ਪਾਣੀਆਂ ਦੇ ਰਾਖੇ ਕਹਿੰਦੇ ਨੇ ਸਰ। 36 ਮੀਟਿੰਗਾਂ, 36 ਮੀਟਿੰਗਾਂ ਕੇਂਦਰ ਦੀ ਸਰਕਾਰ ਦੇ ਨਾਲ ਔਨ ਰਿਕਾਰਡ ਸਰ ਕੀਤੀਆਂ ਗਈਆਂ, ਜਿਹਦੇ ਵਿੱਚ ਇਹ ਕਿਹਾ ਗਿਆ ਕਿ this issue is only constitutional, ਵੀ ਇਹਦਾ ਮਸਲਾ ਬਹਿ ਕੇ ਹੱਲ ਕਰ ਲਓ, ਨਾ ਗੱਲ ਵਧਾਓ, ਇਹ ਕਨਸਟੀਟਿਊਸ਼ਨਲ ਮਸਲਾ ਹੈ, ਨਾ Punjab ਦੇ ਹੱਕਾਂ ਤੇ ਡਾਕਾ ਮਾਰੋ। ਸਰ 36 ਦੀਆਂ 36 ਮੀਟਿੰਗਾਂ ਜਦੋਂ ਬੇਸਿੱਟਾ ਨਿਕਲੀਆਂ, ਜਦੋਂ ਬੇਸਿੱਟਾ ਨਿਕਲੀਆਂ ਸਰ, ਪੰਜਾਬੀਆਂ ਨੇ ਮੋਰਚੇ ਲਾਏ।